ਹਾਂਜੀ ਕੀ ਨਾਮ ਅਮਰਪਾਲ ਸਿੰਘ ਤੇ ਅੱਜ ਅੱਜ ਜਿਹੜੀ ਵਾਰਦਾਤ ਹੋਈ ਆ ਗੋਲੀ ਚੱਲੀ ਆ ਤੇ ਮਤਲਬ ਕਿ ਤੂੰ ਕਿੱਥੇ ਸੀ ਤੇ ਕਿ ਕਨੇ ਗੋਲੀ ਮਾਰੀ ਨਾ ਇੱਥੇ ਚੜਿਆ ਹੋ ਤੇ ਮੈਨੂੰ ਜਿਹਦੇ ਗੋਲੀ ਵਜੀ ਆ ਨਾ ਉਹ ਅਜਿਧਰ ਨੂੰ ਆਇਆ ਅੰਦਰ ਕਿਸਮਬਾਰੀ ਖੋਲ ਕੇ ਬੈਠ ਰਖਣ ਲੱਗਾ ਅੱਛਾ ਤੇ ਜਿਹੜਾ ਸਾਡਾ ਤੀਸਰਾ ਹੁੰਦਾ ਲੱਗਾ ਉਹ ਉਧਰ ਮੋਟਰਸਾਈਕਲ ਡੱਕਣ ਗਿਆ ਸੀ ਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ ਕਿੰਨੇ ਜਾਣੇ ਉਹ ਦੋ ਜਾਣੇ ਹੂੰ ਮੂੰਹ ਵੱਧੇ ਕਿ ਖੁੱਲੇ ਇੱਕਦਮ ਮੂੰਹ ਵੱਧਾ ਇਹਦੇ ਇੱਕਲਾ ਖੁੱਲਾ ਹੈ ਇਹਨੂੰ ਪਛਾਣ ਸਕਦਾ ਉਹਨੇ ਅੱਛਾ ਹਾਂਜੀ ਤੇ ਜਦੋਂ ਪੈਸੇ ਖੋਏ ਆ ਤੇ ਉਦੋਂ ਕਿੱਥੇ ਹੀ ਜਿਹਦੇ ਕੋਲ ਪੈਸੇ ਖੋਏ ਉਦੋਂ ਇੱਥੇ ਹੀ ਉਹਦੇ ਹੱਥੋਂ ਪਾਈ ਹੋਏ ਆ ਕਿੰਨੇ ਪੈਸੇ ਆਹ ਦਾਣੇ ਪੈਸੇ ਆਂ ਹਾਂ ਹਾਂਜੀ ਜਿਹੜੀ ਗੋਲੀ ਮਾਰੀ ਆ ਕਿੱਥੇ ਮਾਰੀ ਆ ਗੋਲੀ ਇੱਥੇ ਮਾਰੀ ਆ ਨਹੀਂ ਨਹੀਂ ਕਿੱਥੇ ਵੱਜੀ ਗੋਲੀ ਗੋੜੀ ਪਾਇਲਾ ਉਹਨਾਂ ਨੇ ਮੇਰੇ ਹੱਥ ਕੁੱਤੇ ਨੂੰ ਕੱਢਿਆ ਫੇਰ ਅੱਛਾ ਹਾਂਜੀ ਤੇ ਉਹਦੇ ਵੱਜੀ ਗੋਲੀ ਉਹਦੇ ਵੀ ਸ਼ਾਇਦ ਇੱਥੇ ਕਿਤੇ ਵੱਜੀ ਗੋਲੀ ਕਿੱਥੇ ਮੈਂ ਪੱਜ ਕੇ ਹੈ ਨਾ ਬਾਜੋ ਗੋਲੀ ਦੀ ਆਵਾਜ਼ ਸੁਣ ਕੇ ਅੱਛਾ ਹਾਂਜੀ ਚਲੋ ਠੀਕ ਜਨਾਬ ਜੀ ਮੇਰਾ ਨਾਮ ਜਵੇਦ ਜਵੇਦ ਜੀ ਜਿਹੜੀ ਅੱਜ ਇੱਥੇ ਫੇਲੀ ਦੇ ਵਿੱਚ ਵਾਰਦਾਤ ਹੋਈ ਹੈ ਉਸ ਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਕਹਿਣਾ ਬਹੁਤ ਮਨਸਫਾਗ ਹੈ ਜੀ ਇਥੋਂ ਬੰਦੇ ਲੈ ਕੇ ਆਏ ਹਸਾਬ ਸਾਡੇ ਮਗਰੀ ਬੰਦੇ ਦੋ ਵੜਾ ਆਏ ਜੀ ਇੱਕ ਮੋਟਰਸਾਈਕਲ ਤੇ ਬਾਹਰ ਘੋਤਾ ਹੈ ਤੇ ਆਉਂਦੇ ਆ ਹੀ ਉਹਨੇ ਭਗਵੰਦ ਸਿੰਘ ਤੇ ਗੋਲੀਆਂ ਆਂ ਡੇ ਵੇ ਚਲਾਉਣ ਜੀ ਕਿੰਨੇ ਜਣੇ ਇੱਥੇ ਇੱਥੇ ਤਿੰਨ ਜਣੇ ਜੀ ਇੱਕ ਲਾਭ ਸਿੰਘ ਇੱਕ ਅੰਛਾ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਦ ਸਿੰਘ ਜੀ ਤੇ ਮਤਲਬ ਕੀ ਖੜਿਆ ਵਾ ਖੜਿਆ ਸਾਹਬ ਜੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ ਅੱਛਾ ਜੀ ਸਾਹਬ ਕਹਾਵੀ ਉਹ ਹੀ ਕਿੰਨੇ ਕੇ ਪੈਸੇ ਜੀ ਪੈਸੇ ਤਕਰੀਬਨ 9 ਲੱਖ ਰੁਪਈਆ ਜੀ ਇੱਥੇ ਜਿਹੜੋ ਆਏ ਆ ਆਉਂਦੇ ਗੋਲੀਆਂ ਚਲਾਈਆਂ ਆਉਂਦੇ ਗੋਲੀਆਂ ਡੇ ਵੇ ਚਲਾਉਣ ਕੋਈ ਮਤਲਬ ਪਹਿਚਾਨ ਉਹਨਾਂ ਦੀ ਜਾਂ ਕੋਈ ਪਹਿਚਾਨ ਹੀ ਨਹੀਂ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦਿਆ ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮਜੂਰ ਇਹੋ ਮੁੰਡਾ ਮਜੂਰ ਜੀ ਤੁਸੀਂ ਕਿੱਥੇ ਮੈਂ ਪਿੰਡ ਹਾਂ ਜੀ ਆਪਣੇ ਦਾ ਇੱਥੇ ਕੌਣ ਕੌਣੀ ਕੀ ਨਾਂ ਲਾਲ ਸਿੰਘ ਹੀ ਅਮਰਤ ਸਿੰਘ ਤੇ ਭਗਵੰਤ ਸਿੰਘ ਇਹ ਤਿੰਨੇ ਮੁੰਡੇ ਜੀ ਠੀਕ ਹੈ ਹਾਂ ਸਰ ਕਿੰਨਾ ਜੀ ਇਸੇ ਬਕਰ ਸਿੰਘ ਸਰ ਅੱਜ ਜਿਹੜੀ ਮਗਲਾਨੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਜਾਂਦੇ ਇਹਨੂੰ ਪਤਾ ਲੱਗਾ ਕਿ ਮਗਲਾਨੀ ਵੇਲੀ ਦੇ ਵਿੱਚ ਗੋਲੀ ਚੱਲੀ ਹੈ ਮੌਕੇ ਤੇ ਐਂ ਮੌਕੇ ਤੇ ਸਾਨੂੰ ਇੱਕ ਚਿੱਟਾ ਮੁੰਡਾ ਅਮਰਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ ਕਿਹਨੇ ਆਣ ਗਰੀ ਆਏ ਤਿੰਨ ਜਾਣੇ ਆਏ ਭਗਵੰਤ ਸਿੰਘ ਲਾਭ ਸਿੰਘ ਤੇ ਅਮਰਪਾਲ ਸਿੰਘ ਤੇ ਅਮਰਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੁੰਨੇ ਨੌਜਵਾਨ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਚਲੇ ਗਏ ਹੋਰ ਕੋਈ ਸਰਾਗ ਮਿਲਿਆ ਜੀ ਨਹੀਂ ਹਲੇ ਗੱਗਰੀਏ ਜੀ ਹਲੇ ਕਿਹੜੀਆਂ ਫੋਟੋ ਫੋਟੋ ਕਢਾਲੀਆਂ ਜੀ ਇਹ ਵੀ ਠੀਕ ਹੈ ਉਹਨੇ ਕੋ ਤੂੜਾ ਲੜਾਈ ਦੇ ਆ ਜਦੋਂ ਇਹ ਫੜੇ ਜਾਂਦੇ ਤੇ ਕਰ ਠੀਕ